2025 ਸੀਜ਼ਨ ਦੇ ਵਿੱਚ ਜਿਹੜੀਆਂ ਕਣਕ ਦੀਆਂ ਨਵੀਆਂ-ਨਵੀਆਂ ਕਿਸਮਾਂ ਆਈਆਂ ਸੀ, ਕਿਹੜੀ ਕਣਕ ਨੇ ਜਿਹੜਾ ਇਸ ਵਾਰ ਟੌਪ ਕੀਤਾ ਤੇ ਕਿਸਾਨਾਂ ਵੱਲੋਂ ਜਿਹੜੇ ਵੀਡੀਓ ਦੇ ਵਿੱਚ ਸੱਚੇ ਦਿਲੋਂ ਜਿਹੜੇ ਰਿਵਿਊ ਜਿਹੜੇ ਦਿੱਤੇ ਗਏ ਨੇ ਵੱਖ-ਵੱਖ ਏਰੀਆ ਤੋਂ। ਤੇ ਅੱਜ ਸਾਰੀ ਜਿਹੜੀ ਗੱਲਬਾਤ ਆਪਾਂ ਕਿਸ ਕਣਕ ਦਾ ਜਿਹੜਾ ਕਿੰਨਾ ਕੁ ਝਾੜ ਰਿਹਾ, ਕਿਹੜੀ ਕਣਕ ਹੈ ਜਿਹੜੀ ਕਿੰਨੀ ਤਰੀਕ ਦੀ ਬਿਜਾਈ ਹੋਈ ਹੈ ਤੇ ਜ਼ਿਲ੍ਹਾ ਤੇ ਪਿੰਡ ਵਾਈਜ਼ ਜਿਹੜੇ ਨਾਮ ਆਪਾਂ ਦੱਸਣ ਦੀ ਜਿਹੜੀ ਕਿਰਪਾਲਤਾ ਕਰਾਂਗੇ। ਤੇ ਜਿਹੜੇ ਕਿਸਾਨ ਪਹਿਲੀ ਵਾਰੀ ਆਪਣੇ ਚੈਨਲ ਤੇ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਲਓ ਜੀ, ਅੱਜ ਤੁਹਾਡਾ ਸਾਰਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ, ਕਿਹੜੇ ਕਿਹੜੇ ਏਰੀਏ ਦੇ ਵਿੱਚ ਜਿਹੜੇ ਸੁਲਝੇ ਹੋਏ ਕਿਸਾਨਾਂ ਨੇ ਜਿਹੜੇ ਆਪਾਂ ਨੂੰ ਆਪਦਾ ਰਿਵਿਊ ਦਿੱਤਾ ਜੀ। ਲਓ ਜੀ, 327 ਹੈ ਜਿਹੜੀ 69 ਮਣ ਨਿਕਲੀ ਹੈ, ਸਰਸਾ ਹਰਿਆਣਾ ਦੇ ਵਿੱਚ ਹੈ, ਦੂਹਰੀ ਬਿਜਾਈ ਹੋਈ ਹੈ। ਕਿਸਾਨ ਵੀਰ ਦਾ ਜਿਹੜਾ ਸਪੈਸ਼ਲ ਮੈਸੇਜ ਆਇਆ। 327 ਦਾ ਜਿਹੜਾ ਫਿਰ ਜਿਹੜਾ ਝਾੜ 57 ਮਣ ਦਾ ਰਿਹਾ, ਪਿੰਡ ਹਰੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਫਰੀਦਕੋਟ ਲੱਗ ਜਾਂਦਾ ਜੀ। 327 ਆ 66 ਮਣ ਹਣੇ ਭੋਲੂ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਪਿੰਡ ਆ ਗਿਆ। 327 60 ਮਣ ਆਈ ਆ ਤੇ 187 45 ਮਣ ਹੀ ਰਹੀ ਹੈ ਕਿਸੇ ਕਿਸਾਨ ਭਰਾ ਦੀ। 187 ਪਲੱਸ 826 ਤੇ ਪਲੱਸ 327 ਜਿਹੜੀਆਂ ਤਿੰਨ ਕਿਸਮਾਂ ਜਿਹੜੀਆਂ ਮਿਕਸ ਸੀ, ਕਿਸਾਨ ਵੀਰ ਦਾ ਜਿਹੜਾ 64 ਮਣ ਦਾ ਜਿਹੜਾ ਝਾੜ ਆਇਆ ਜੀ। ਏਰੀਆ ਇਹਨਾਂ ਨੇ ਬਠਿੰਡਾ ਦੱਸਿਆ। ਹਰਿਆਣੇ ਦੇ ਵਿੱਚ ਜਿਹੜੀ 3386 ਕਣਕ ਹੈ, 62 ਮਣ ਦੀ ਔਸਤ ਪਾਈ ਹੈ ਤੇ ਜਿਹੜੀ ਬਿਜਾਈ ਆ ਉਹ ਹੋਈ ਹੈ ਜੀ 15 ਨਵੰਬਰ ਨੂੰ। ਉਸ ਤੋਂ ਬਾਅਦ 826 ਕਣਕ ਆ ਜਿਹੜੀ 62 ਮਣ ਤੁਲੀ ਹੈ, ਪਿੰਡ ਨਾਨਕਸਰ, ਜ਼ਿਲ੍ਹਾ ਫਰੀਦਕੋਟ ਆ ਜੀ। 187 ਤੇ 222 ਜਿਹੜੀ ਮਿਕਸ ਕਰਕੇ ਬੀਜੀ ਗਈ ਸੀ, 63 ਮਣ ਆਈ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। 327 ਤੇ ਪਲੱਸ 127 65 ਮਣ ਪਿੰਡ ਹਰਾਜ ਦੇ ਵਿੱਚ, ਸ਼੍ਰੀ ਮੁਕਤਸਰ ਸਾਹਿਬ ਏਰੀਆ ਆ ਗਿਆ, ਵਾਹ ਕੇ ਬੀਜੀ ਕਣਕ ਆ। ਜਿਹੜਾ ਇਹਦਾ ਸਮਾਂ ਸੀ ਜੀ 5 ਨਵੰਬਰ ਨੂੰ ਜਿਹੜੀ ਬੀਜੀ ਗਈ ਹੈ। ਪਿੰਡ ਭੂਰੇ ਕਲਾਂ ਮੱਘਰ 1 ਨੂੰ ਜਿਹੜੀ ਬਿਜਾਈ ਹੋਈ ਆ ਸੁਪਰ ਸੀਡਰ ਨਾਲ ਤੇ ਜਿਹੜੀ ਕਣਕ 68 ਮਣ ਹੋਈ ਹੈ ਜੀ। 826 ਕਣਕ ਆ ਜਿਹੜੀ 68 ਮਣ ਕਿਸਾਨ ਭਰਾ ਨੇ ਦੱਸਿਆ। 327 67 ਮਣ ਤੇ 826 68 ਮਣ ਤੇ 186 66 ਮਣ, ਪਿੰਡ ਹਰਾਜ, ਜ਼ਿਲ੍ਹਾ ਮੁਕਤਸਰ ਸਾਹਿਬ ਆ ਗਿਆ। ਉਸ ਤੋਂ ਬਾਅਦ 327 69 ਮਣ ਦੀ ਆਈ ਹੈ ਤੇ 327 ਇੱਕ ਕਿਸਾਨ ਵੀਰ ਦਾ ਜਿਹੜਾ 72 ਮਣ ਦਾ ਜਿਹੜਾ ਰਿਕਾਰਡ ਪੈਦਾ ਕੀਤਾ। 187 ਦੇ ਪਲੱਸ 222 ਤੇ 327 ਦਾ ਪਟਿਆਲਾ ਏਰੀਆ 52 ਮਣ ਜਿਹੜਾ ਕਿਸਾਨ ਵੀਰ ਦਾ ਮੈਸੇਜ ਆਇਆ। 187 ਤੇ 3086 60 ਮਣ ਦੀ ਔਸਤ ਪਾਈ ਆ। ਏਰੀਆ ਗਿੱਦੜਬਾਹਾ, ਪਿੰਡ ਗੁਰੂਸਰ, ਬੀਜੀ ਆ 30 ਅਕਤੂਬਰ ਨੂੰ ਜੀ। 303 ਜਿਹੜੀ 68 ਮਣ ਨੂੰ 68 ਮਣ ਦੀ ਆਈ ਆ ਔਸਤ, 5 ਨਵੰਬਰ ਨੂੰ ਬਿਜਾਈ ਕੀਤੀ ਹੈ, ਪਿੰਡ ਹਰੀਕੇ ਕਲਾਂ, ਇਸ ਪਿੰਡ ਨੂੰ ਜਿਹੜਾ ਜ਼ਿਲ੍ਹਾ ਮੁਕਤਸਰ ਸਾਹਿਬ ਆ ਗਿਆ ਜੀ। 2967 61 ਮਣ ਆਈ ਆ, 12 ਨਵੰਬਰ ਨੂੰ ਜਿਹੜੀ ਬਿਜਾਈ ਹੋਈ ਸੀ। 222 ਕਣਕ ਦਾ ਜਿਹੜਾ ਝਾੜ 57 ਮਣ ਰਿਹਾ, ਪਿੰਡ ਭੰਗਚੜੀ, ਜ਼ਿਲ੍ਹਾ ਮੁਕਤਸਰ 826 ਜਿਹੜੀ 68 ਮਣ ਦਾ ਕਿਸਾਨ ਦਾ ਮੈਸੇਜ ਆਇਆ, ਏਰੀਆ ਇਹਨਾਂ ਦਾ ਜਿਹੜਾ ਜੀ ਬਾਜਾਖਾਨਾ ਆ। ਕਿਸਾਨ ਵੀਰੋ, ਇਹ ਸੀ ਵੱਖ-ਵੱਖ ਕਿਸਮਾਂ ਤੇ ਵੱਖ-ਵੱਖ ਏਰੀਏ ਦੇ ਵਿੱਚੋਂ ਜੋ ਕਿਸਾਨ ਵੀਰਾਂ ਦੇ ਰਿਵਿਊ ਦਿੱਤੇ ਗਏ ਨੇ ਵੀਡੀਓ ਦੇ ਵਿੱਚ ਵੀ ਇੱਕ ਸਾਫ਼ ਸੁਥਰੇ ਉਹਨਾਂ ਦੇ ਜ਼ਰੀਏ। ਬਾਕੀ ਕਿਸੇ ਵੀ ਕਣਕ ਦਾ ਜਿਹੜਾ ਝਾੜ ਆ ਤੁਹਾਡੀ ਜ਼ਮੀਨ ਤੇ ਨਿਰਭਰ ਕਰਦਾ। ਕਿਸੇ ਵੀ ਜਿਹੜੀ ਨਵੀਂ ਵੈਰਾਈਟੀ ਦੇ ਮਗਰ ਜਿਹੜਾ ਨਾ ਭੱਜਿਆ ਕਰੋ, ਕਿਉਂਕਿ ਯੂਨੀਵਰਸਿਟੀ ਮੁਤਾਬਕ ਉਹ ਜਿਹੜਾ ਬੀਜ ਆ ਤੁਹਾਡੀ ਕਣਕ ਨੂੰ, ਤੁਹਾਡੀ ਜ਼ਮੀਨ ਜਿਹੜਾ ਉਹਨੂੰ ਸੂਟ ਨਹੀਂ ਕਰਦੀ ਹੈ ਨਾ, ਉਹਨੂੰ ਮੰਨਦੀ ਨਹੀਂ। ਤੇ ਸੋ ਥੋੜ੍ਹੇ ਥੋੜ੍ਹੇ ਜਿਹੜੇ ਟਰਾਇਲ ਲਾ ਕੇ ਜਿਹੜੇ ਕਣਕਾਂ ਦਾ ਜਿਹੜਾ ਰਿਵਿਊ ਤੁਸੀਂ ਖੁਦ ਆਪਦੇ ਹੱਥੀਂ ਚੈੱਕ ਕਰਕੇ ਅਗਲੇ ਸਾਲ ਜ਼ਿਆਦਾ ਏਰੀਆ ਜਿਹੜਾ ਫੇਰ ਹੀ ਕਣਕ ਦੇ ਹੇਠ ਕਰੋ। ਇਹ ਕਿਸਾਨ ਭਰਾਵੋ, ਬਾਕੀ ਤੁਸੀਂ ਵੀ ਵੀਡੀਓ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਵੈਰਾਈਟੀ ਜਿਹੜੀ ਕਿਹੜੀ ਸੀ, ਕੀ ਲਗਭਗ ਝਾੜ ਇਹਨਾਂ ਕਿਸਮਾਂ ਦੇ ਬਰਾਬਰ ਹੀ ਆਇਆ ਜਾਂ ਘੱਟ ਵੱਧ ਆਇਆ। ਜ਼ਰੂਰ ਜਿਹੜਾ ਕਮੈਂਟ ਕਰਕੇ ਦੱਸਣਾ ਤੇ ਆਪਦੀ ਰਾਏ ਜ਼ਰੂਰ ਦੱਸਣਾ, ਆਪਦਾ ਜ਼ਿਲ੍ਹਾ ਤੇ ਏਰੀਆ ਜਿਹੜਾ ਜ਼ਰੂਰ ਦੱਸ ਕੇ ਜਾਣਾ, ਤਾਂ ਕਿ ਇਹਨਾਂ ਵੀਡੀਓ ਦੇ ਜ਼ਰੀਏ ਹੋਰ ਕਿਸਾਨ ਵੀਰ ਇਹਨਾਂ ਤੁਹਾਡੀਆਂ ਗੱਲਾਂ ਤੋਂ ਜਿਹੜੀ ਜਾਣਕਾਰੀ ਲੈ ਸਕਣ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।